ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈਗੀ। ਦੇਖੋ, ਤੁਸੀਂ ਬਹੁਤ ਸੁਣ ਰਹੇ ਹੋਵੋਗੇ, ਕੋਈ ਕਹਿੰਦਾ ਦੁਨੀਆ 2025 ਚ ਖਤਮ ਹੋ ਜਾਵੇਗੀ, ਕੋਈ ਕਹਿੰਦਾ ਦੁਨੀਆ 2027 ਚ ਖਤਮ ਹੋ ਜਾਵੇਗੀ, ਕੋਈ ਕਹਿੰਦਾ ਦੁਨੀਆ 2028 ਚ ਖਤਮ ਹੋ ਜਾਵੇਗੀ। ਦੇਖੋ, ਵਾਹਿਗੁਰੂ ਜੀ ਦਾ ਅੰਤ ਨਾ ਕਿਸੇ ਨੇ ਪਾਇਆ ਤੇ ਨਾ ਹੀ ਕੋਈ ਪਾ ਸਕਦਾ ਹੈਗਾ। ਪਰ ਇਹ ਬਿਲਕੁਲ ਸੱਚਾਈ ਹੈ ਕਿ ਇੱਕ ਦਿਨ ਦੁਨੀਆ ਨੇ ਖਤਮ ਜ਼ਰੂਰ ਹੋਣਾ ਹੈ, ਕਿਉਂਕਿ ਤੁਹਾਨੂੰ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈਗਾ ਹਨਾ ਵੀ ਆਪਣਾ ਜਿਹੜਾ ਇਹ ਕਲਯੁਗ ਹੈ, ਇਸ ਤੋਂ ਪਹਿਲਾਂ ਕਿੰਨੇ ਯੁੱਗ ਬੀਤ ਚੁੱਕੇ ਨੇ। ਤ੍ਰੇਤਾ ਯੁੱਗ, ਸਤਯੁੱਗ, ਦੁਆਪਰ ਯੁੱਗ ਹਨਾ, ਬਹੁਤ ਯੁੱਗ ਨੇ ਜਿਹੜੇ ਹਨਾ ਪਹਿਲਾਂ ਬੀਤ ਚੁੱਕੇ ਨੇ। ਹਰ ਇੱਕ ਯੁੱਗ ਦਾ ਸਮਾਂ ਹੁੰਦਾ ਵੀ ਇੰਨੇ 100 ਸਾਲ ਦਾ ਇਹ ਯੁੱਗ ਸੀਗਾ, ਇਹ ਇੰਨੇ 100 ਸਾਲ ਦਾ ਇਹ ਯੁੱਗ ਸੀਗਾ, ਕਿਉਂਕਿ ਆਪਾਂ ਨੂੰ ਜਿਹੜੇ ਅਵਤਾਰ ਹੋਏ ਨੇ ਹਨਾ, ਉਹਨਾਂ ਤੋਂ ਪਤਾ ਚੱਲਦਾ ਹੈਗਾ ਵੀ ਇਹ ਯੁੱਗ ਦੇ ਇਹ ਅਵਤਾਰ ਹੋਏ ਹੈਗੇ। ਇਹ ਇੱਕ ਇਤਿਹਾਸ ਹੈਗਾ ਆਪਣਾ। ਗੁਰਬਾਣੀ ਦੇ ਵਿੱਚ ਵੀ ਲਿਖਿਆ ਵੀ ਦੇਖੋ, ਦੁਨੀਆ ਨੂੰ ਬਣਾਉਣ ਵੇਲੇ ਵੀ ਇੱਕ ਅੱਖ, ਜਿਵੇਂ ਆਪਣੀ ਇੱਕ ਅੱਖ ਝਪਕਦੀ ਹੈ ਨਾ, ਆਪਾਂ ਅੱਖ ਝਪਕਣ ਦਾ ਵੀ ਜ਼ਿਆਦਾ ਟਾਈਮ ਲੱਗਦਾ ਹੈ। ਇੰਨੇ ਟਾਈਮ ਦੇ ਵਿੱਚ ਦੁਨੀਆ ਬਣੀ ਹੈ, ਕਹਿੰਦੇ ਇੰਨੇ ਟਾਈਮ ਦੇ ਵਿੱਚ ਹੀ ਦੁਨੀਆ ਖਤਮ ਹੋ ਜਾਣੀ ਹੈਗੀ। ਕਾਫੀ ਸਮਾਂ ਪਹਿਲਾਂ ਜਦੋਂ ਗੁਰੂ ਸਾਹਿਬ ਜੀ ਆਪਣੇ ਮਤਲਬ ਕਿ ਕਲਯੁਗ ਦੇ ਅਵਤਾਰ ਹੋਏ ਨੇ, ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੇ ਅਵਤਾਰ ਹੋਏ ਨੇ, ਉਹਨਾਂ ਦਾ ਜਿਹੜਾ ਆਪਣੇ ਸੰਗਰੂਰ ਨਾਨਕਿਆਣਾ ਸਾਹਿਬ ਇੱਕ ਗੁਰਦੁਆਰਾ ਸਾਹਿਬ ਹੈ, ਤੁਸੀਂ ਸਰਚ ਕਰਕੇ ਵੀ ਦੇਖ ਸਕਦੇ ਹੋ ਜਿਹੜੇ ਭੈਣ ਭਰਾਵਾਂ ਨੂੰ ਇਸ ਚੀਜ਼ ਬਾਰੇ ਨਹੀਂ ਪਤਾ ਹੈਗਾ। ਉੱਥੇ ਕਹਿੰਦੇ ਕਲਯੁਗ ਦਾ ਗੁਰੂ ਸਾਹਿਬ ਜੀ ਦੇ ਨਾਲ ਮਿਲਾਪ ਹੋਇਆ ਸੀ। ਭਿਆਨਕ ਰੂਪ ਧਾਰ ਕੇ, ਜਿਵੇਂ ਆਪਾਂ ਫਿਲਮਾਂ ਦੇ ਵਿੱਚ ਆਮ ਦੇਖਦੇ ਹਾਂ ਨਾ, ਵੱਡੇ ਵੱਡੇ ਦੰਦ, ਦੈਂਤ ਹਨਾ, ਨਗਨ ਅਵਸਥਾ ਦੇ ਵਿੱਚ ਹਨਾ ਉਹ ਆਇਆ। ਤੇ ਜਿਵੇਂ ਕਿ ਹੁਣ ਮਹਾਕੁੰਭ ਦੇ ਮੇਲੇ ਤੇ ਤੁਸੀਂ ਦੇਖੇ ਨੇ ਵੀ ਸਾਧੂ ਆਉਂਦੇ ਨੇ ਨਾ, ਉਹਨਾਂ ਨੇ ਬੜੀਆਂ ਸਵਾਹ ਮਲੀਆਂ ਹੋਈਆਂ ਨੇ, ਜਟਾਵਾਂ ਛੱਡੀਆਂ ਹੋਈਆਂ ਨੇ ਹਨਾ। ਉਸੇ ਤਰੀਕੇ ਦਾ ਕਹਿੰਦੇ ਹਨੇਰੀ ਤੂਫਾਨ, ਕਹਿੰਦੇ ਗੁਰੂ ਸਾਹਿਬ, ਇਹ ਗੁਰੂ ਸਾਹਿਬਾਂ ਦੀ ਜੀਵਨੀ ਦੇ ਵਿੱਚੋਂ ਹਨਾ ਪੜ੍ਹਨ ਵਾਸਤੇ ਸਾਖੀਆਂ ਤੁਹਾਨੂੰ ਮਿਲਦੀਆਂ ਨੇ। ਤੁਸੀਂ ਹਨਾ ਜਦੋਂ ਵੀ ਸਮਾਂ ਮਿਲਦਾ, ਤੁਸੀਂ ਇਸ ਚੀਜ਼ ਨੂੰ ਹਨਾ ਜ਼ਰੂਰ ਦੇਖਿਓ। ਤੇ ਜਦੋਂ ਕਹਿੰਦੇ ਗੁਰੂ ਸਾਹਿਬ ਜੀ ਨੇ ਉਹਨੂੰ ਪੁੱਛਿਆ ਵੀ ਤੂੰ ਕੌਣ ਹੈ, ਵੀ ਇਹ ਇੰਨਾ ਭਿਆਨਕ ਰੂਪ ਧਾਰਨ ਕੀਤਾ, ਤੂੰ ਕੋਈ ਬਸਤਰ ਵੀ ਨਹੀਂ ਪਾਇਆ, ਤੂੰ ਆਪਦੀ ਇੰਦਰੀਆਂ ਨੂੰ ਹੱਥ ਦੇ ਵਿੱਚ ਫੜਿਆ, ਵੀ ਇਹ ਕੀ ਕਰ ਕੀ ਰਿਹਾ ਹੈਗਾ ਤੂੰ? ਤਾਂ ਉਹ ਗੁਰੂ ਸਾਹਿਬ ਜੀ ਨੂੰ ਕਹਿੰਦਾ ਵੀ ਤੁਸੀਂ ਮੇਰੀ ਸ਼ਰਨ ਦੇ ਵਿੱਚ ਆ ਜਾਓ। ਗੁਰੂ ਸਾਹਿਬ ਕਹਿੰਦੇ ਵੀ ਤੂੰ ਕੌਣ ਹੁੰਨਾ ਸਾਨੂੰ ਆਪਦੀ ਸ਼ਰਨ ਦੇ ਵਿੱਚ ਲੈਣ ਵਾਲਾ, ਵੀ ਤੂੰ ਹੈ ਕੌਣ? ਉਹ ਕਹਿੰਦਾ ਵੀ ਮੈਂ ਕਲਯੁਗ ਹਾਂ, ਜਿਸ ਦੇ ਸਮੇਂ ਦੇ ਵਿੱਚ ਤੁਸੀਂ ਅਵਤਾਰ ਧਾਰਿਆ ਹੈਗਾ। ਗੁਰੂ ਸਾਹਿਬ ਜੀ ਕਹਿੰਦੇ ਵੀ ਉਹ ਠੀਕ ਹੈ ਤੇਰੀ ਗੱਲ ਵੀ ਤੂੰ ਕਲਯੁਗ ਹੈਗਾ, ਪਰ ਤੂੰ ਇਹ ਜਿਹੜਾ ਰੂਪ ਧਾਰਿਆ ਇਹ ਕੀ ਹੈ? ਨਗਨ ਅਵਸਥਾ ਸਾਰੀ ਤੇਰੀ, ਹੱਥ ਦੇ ਵਿੱਚ ਤੂੰ ਪੈਸੇ ਫੜਿਆ ਹੈ, ਆਪਣੀ ਇੰਦਰੀ ਫੜੀ ਹੈ, ਵੀ ਇਹ ਚੀਜ਼ ਕੀ ਹੈਗੀ? ਤਾਂ ਉਹ ਕਹਿੰਦਾ ਵੀ ਮੇਰਾ ਜਿਹੜਾ ਸਮਾਂ ਹੈ ਕਲਯੁਗ ਦਾ, ਉਹਦੇ ਵਿੱਚ ਸਿਰਫ ਦੋ ਚੀਜ਼ਾਂ ਦੀ ਬੱਲੇ ਬੱਲੇ ਹੋਣੀ ਹੈ, ਦੋ ਚੀਜ਼ਾਂ ਦਾ ਪ੍ਰਤਾਪ ਹੋਣਾ ਹੈ, ਇੱਕ ਕਾਮ ਦਾ ਤੇ ਇੱਕ ਪੈਸੇ ਦਾ। ਦੇਖੋ, ਬਹੁਤ ਸਮਾਂ ਹੋ ਚੁੱਕਿਆ ਗੁਰੂ ਸਾਹਿਬ ਜੀ ਨੂੰ ਇਸ ਜਗ੍ਹਾ ਤੋਂ ਹਨਾ ਗਿਆਂ ਨੂੰ। ਚਾਹੇ ਉਹ ਜੋਤ ਰੂਪ ਦੇ ਵਿੱਚ ਹਨਾ ਗੁਰੂ ਗ੍ਰੰਥ ਸਾਹਿਬ ਜੀ ਦੇ ਆਪਣੇ ਕਹਿੰਦੇ ਆ ਘਟ ਘਟ ਦੇ ਵਿੱਚ ਹਨਾ, ਕਣ ਕਣ ਦੇ ਵਿੱਚ ਵਸਦੇ ਹੈਗੇ, ਪਰ ਦੇਹ ਰੂਪ ਦੇ ਵਿੱਚੋਂ ਗੁਰੂ ਸਾਹਿਬ ਜੀ ਚਲੇ ਗਏ ਨੇਗੇ ਹਨਾ। ਤੇ ਆਪਾਂ ਨੂੰ ਦੱਸ ਕੇ ਗਏ ਨੇ ਵੀ ਹੋਣਾ ਕੀ ਆ। ਉਸਨੇ ਕਿਹਾ ਵੀ ਮੇਰੇ ਜਿਹੜਾ ਕਲਯੁਗ ਦਾ ਸਮਾਂ ਹੈ, ਇਹਦੇ ਵਿੱਚ ਸਿਰਫ ਇਹੀ ਚੀਜ਼ ਦਾ ਪ੍ਰਤਾਪ ਹੋਊਗਾ, ਨਾ ਕੋਈ ਭੈਣ ਭਰਾ ਦਾ ਰਿਸ਼ਤਾ, ਨਾ ਕੋਈ ਮਾਂ-ਬਾਪ ਦਾ ਰਿਸ਼ਤਾ, ਨਾ ਕੋਈ ਚਾਚੇ ਤਾਇਆ। ਤੁਸੀਂ ਦੇਖ ਹੀ ਰਹੇ ਹੋ, ਉਹ ਸਭ ਕੁਝ ਅੱਜ ਕੱਲ੍ਹ ਬੀਤ ਚੁੱਕਿਆ।
ਕਿਸੇ ਵੀ ਰਿਸ਼ਤੇ ਤੇ ਆਪਾਂ ਭਰੋਸਾ ਨਹੀਂ ਕਰ ਸਕਦੇ, ਹਨਾ। ਹਰ ਰਿਸ਼ਤੇ ਤੋਂ ਡਰ ਲੱਗਦਾ, ਚਾਹੇ ਅੱਜ ਕੱਲ੍ਹ ਤਾਂ ਹੁਣ ਤੁਸੀਂ ਦੇਖਿਆ ਵੀ ਕਈ ਥਾਵੇਂ, ਹਨਾ, ਪਿਤਾ ਨੇ ਵੀ ਕੁੜੀਆਂ ਦਾ ਆਪਦੀਆਂ ਦਾ ਰੇਪ ਕੀਤਾ, ਹਨਾ। ਇਹ ਸਭ ਕੁਝ ਹੋ ਕਿਉਂ ਰਿਹਾ ਹੈਗਾ? ਆਪਾਂ ਕਹਿ ਦਿੰਦੇ ਹਾਂ ਵੀ ਕਲਯੁਗ ਹੈ। ਕਲਯੁਗ ਬਣਾਇਆ ਕਿਹਨੇ ਹੈ? ਆਪਾਂ ਨੇ ਹੀ ਬਣਾਇਆ, ਕਿਉਂਕਿ ਆਪਣੇ ਜਿਹੜੇ ਧਰਮ ਹੈ, ਆਪਣਾ ਜਿਹੜਾ ਸੰਸਕਾਰ ਨੇ, ਆਪਾਂ ਜਿਹੜਾ ਚੀਜ਼ ਦੇ ਵਿੱਚੋਂ ਵਿਚਰਨਾ, ਉਹ ਆਪਾਂ ਬਿਲਕੁਲ ਭੁੱਲ ਹੀ ਚੁੱਕੇ ਆਂਗੇ। ਤੁਸੀਂ ਦੇਖਿਆ ਹੈਗਾ, ਹਨਾ, ਤੁਸੀਂ ਮੈਨੂੰ ਦੇਖ ਕੇ ਨਾ ਖੁਦ ਵੀ ਮੇਰਾ ਮਨ ਬਹੁਤ ਹੋ ਜਾਂਦਾ ਹੈਗਾ। ਤੁਸੀਂ ਨਾ ਕੋਈ ਵੀ ਪਾਰਲਰ ਵਾਲੀ ਕੋਈ ਵੀਡੀਓ ਦੇਖ ਲਿਓ, ਸੈਲੂਨ ਵਾਲੀ ਕੋਈ ਵੀਡੀਓ ਦੇਖ ਲਿਓ, ਉੱਥੇ ਨਾ ਵਿਚਾਰੇ ਬੰਦੇ ਬਾਹਰ ਬੈਠੇ ਨੇ ਕੁਰਸੀਆਂ ਤੇ, ਤੇ ਮੇਰੀਆਂ ਭੈਣਾਂ ਵਾਲ ਧਵਾਉਣ ਲੱਗੀਆਂ ਪਈਆਂ ਨੇ, ਹਜ਼ਾਰਾਂ ਹੀ ਬੈਠੀਆਂ ਹੁੰਦੀਆਂ ਨੇ ਉੱਥੇ। ਵੀ ਮੈਨੂੰ ਹੈਰਾਨੀ ਹੁੰਦੀ ਹੈ ਵੀ ਕੀ ਤੁਸੀਂ ਹੁਣ ਆਪਦੇ ਵਾਲ ਧੋਣ ਤੋਂ ਵੀ ਗਈਆਂ? ਵੀ ਇਹ ਚੀਜ਼ਾਂ ਹਨਾ ਜਿਹੜੀਆਂ ਆਪਾਂ ਦੇਖਦੇ ਹਾਂ ਵੀ ਅੱਜ ਕੱਲ੍ਹ ਆਪਾਂ ਕਹਿੰਦੇ ਵੀ ਫੈਸ਼ਨ ਹੈ, ਕਈ ਮੈਨੂੰ ਵੀ ਕਹਿਣਗੀਆਂ ਵੀ ਆਪ ਕਰਦੀ ਨਹੀਂ, ਦੂਜਿਆਂ ਨੂੰ ਕਰਨ ਨਹੀਂ ਦਿੰਦੀ, ਹਨਾ। ਇਹ ਵੀ ਕਈ ਦੇ ਮਾਈਂਡ ਦੇ ਵਿੱਚ ਆ ਵੀ ਗੱਲ ਇਹ ਨਹੀਂ ਹੁੰਦੀ ਕਰਨ ਨੂੰ, ਹਨਾ। ਰੱਬ ਨੇ ਆਪਾਂ ਨੂੰ ਇਹ ਦੋ ਹੱਥ ਦਿੱਤੇ ਨੇ, ਕਿਸ ਚੀਜ਼ ਵਾਸਤੇ ਦਿੱਤੇ ਨੇ? ਇਸੇ ਕੰਮ ਵਾਸਤੇ ਦਿੱਤੇ ਆ, ਹਨਾ। ਕਹਿੰਦੇ ਜੋ ਖੂਬਸੂਰਤੀ ਆਪਾਂ ਨੂੰ ਵਾਹਿਗੁਰੂ ਜੀ ਨੇ ਦਿੱਤੀ ਹੈ, ਬਣਾ ਕੇ ਦਿੱਤੀ ਹੈ, ਉਹ ਚੀਜ਼ ਕਿਸੇ ਦੇ ਬਰਾਬਰ ਨਹੀਂ ਹੈਗੀ। ਕੋਈ ਚਾਹੇ ਤੁਹਾਡੇ ਤੇ ਕਿੰਨੀ ਵੀ ਲੀਪਾ ਪੋਤੀ ਕਰਦੇ, ਹਨਾ, ਫੇਰ ਵੀ ਇੱਕ ਘੰਟੇ 'ਚ ਤੁਸੀਂ 10-20 ਹਜ਼ਾਰ ਰੁਪਇਆ ਖਰਾਬ ਕਰਕੇ ਉਦੋਂ ਬਾਅਦ ਫਿਰ ਨਾਲ ਤਾਂ ਘਰਾਂ ਦੇ ਵਿੱਚ ਲੜਾਈ, ਨਾਲੇ ਆਪਦੀ ਸਕਿਨ ਖਰਾਬ ਕਰਦੇ ਹੋ, ਹਨਾ। ਮੈਨੂੰ ਦੇਖੋ, ਜਿਹੜੀ ਮੈਂ ਵਾਲਾਂ ਵਾਲੀ ਵੀਡੀਓ ਪਾਈ ਸੀ ਆਪਣੇ ਦੂਸਰੇ ਕੁਕਿੰਗ ਸਟਿਚਿੰਗ ਵਾਲੇ ਚੈਨਲ ਤੇ, ਉਹਤੇ ਮੈਨੂੰ ਹਨਾ ਬਹੁਤ ਭੈਣਾਂ ਨੇ ਮੈਸੇਜ ਕੀਤਾ ਕਿ ਦੀਦੀ, ਮੈਂ ਆਪਣੇ ਵਾਲਾਂ ਨੂੰ ਪਤਾ ਨਹੀਂ ਸਿਲਕੀ ਕਰਾਇਆ ਸੀਗਾ, ਪਤਾ ਨਹੀਂ ਕੀ ਕੁਛ, ਹਨਾ। ਮੈਨੂੰ ਤਾਂ ਉਹਨਾਂ ਦੇ ਅੱਧਿਆਂ ਦੇ ਨਾਂ ਵੀ ਨਹੀਂ ਆਉਂਦੇ ਵੀ ਇਹ ਇਹ ਚੀਜ਼ਾਂ ਕਰਵਾਈਆਂ ਸੀਗੀਆਂ, ਵੀ ਸਾਡੇ ਵਾਲ ਹਨਾ ਹੁਣ ਬਹੁਤ ਵੀਕ ਹੋ ਗਏ ਨੇ, ਵੀ ਇਦਾਂ ਹੀ ਝੜੀ ਜਾਂਦੇ ਨੇ, ਹਨਾ, ਲਹੀ ਜਾਂਦੇ ਹੈਗੇ। ਤੁਸੀਂ ਦੇਖਿਆ ਵੀ ਹੁਣ ਨਾ ਬ੍ਰੇਨ ਕੈਂਸਰ ਕਿੰਨਾ ਹੋ ਰਿਹਾ ਹੈਗਾ, ਵਾਲਾਂ ਦੀਆਂ ਬਿਮਾਰੀਆਂ, ਸਕਿਨ ਦੀਆਂ ਬਿਮਾਰੀਆਂ ਬਹੁਤ ਜ਼ਿਆਦਾ ਹੋ ਰਹੀਆਂ ਨੇ। ਕਿਉਂ ਹੋ ਰਹੀਆਂ ਨੇ? ਅੱਗੇ ਇਸ ਚੀਜ਼ ਦਾ ਕਿਸੇ ਨੂੰ ਪਤਾ ਨਹੀਂ ਹੁੰਦਾ ਸੀਗਾ। ਜਦੋਂ ਵੀ ਕਿਸੇ ਨੂੰ ਹਨਾ ਕੈਂਸਰ ਦੀ ਬਿਮਾਰੀ ਹੁੰਦੀ ਸੀ, ਚਾਹੇ ਪਿੰਡ ਦੇ ਵਿੱਚ ਕਿਸੇ ਇੱਕ ਬੰਦੇ ਨੂੰ ਹੁੰਦੀ ਸੀ ਹਨਾ, ਤਾਂ ਜਿਹੜੀਆਂ ਮੰਮੀ ਹੋਰੀਆਂ, ਮਤਲਬ ਕਿ ਅੱਗੇ ਬਜ਼ੁਰਗ ਦਾਦੀ ਹੋਰੀਆਂ ਹੁੰਦੀਆਂ ਸੀਗੀਆਂ ਹਨਾ, ਉਹ ਕਹਿੰਦੀਆਂ ਵੀ ਹਨਾ ਉਹਨੂੰ ਤਾਂ ਦੂਜੀ ਬਿਮਾਰੀ ਹੈ ਨਾ, ਨਾਂ ਵੀ ਨਹੀਂ ਲੈਂਦੀਆਂ ਸੀਗੀਆਂ ਵੀ ਉਹਨੂੰ ਕੈਂਸਰ ਹੈਗਾ ਹਨਾ। ਇੱਥੋਂ ਤੱਕ ਮਤਲਬ ਕਿ ਕੈਂਸਰ ਤੋਂ ਡਰਿਆ ਜਾਂਦਾ ਸੀਗਾ। ਪਰ ਅੱਜ ਕੱਲ੍ਹ ਤਾਂ ਕਿਸੇ ਨੂੰ ਲੀਵਰ ਕੈਂਸਰ, ਕਿਸੇ ਨੂੰ ਆਪਣਾ ਬ੍ਰੇਨ ਕੈਂਸਰ ਹੈਗਾ, ਕਿਸੇ ਨੂੰ ਬਲੱਡ ਕੈਂਸਰ ਹੈ, ਪਤਾ ਹੀ ਨਹੀਂ ਹਨਾ ਕਿੰਨਾ ਕੁ ਕੁਛ ਹੋਈ ਜਾਂਦਾ ਹੈਗਾ। ਤਾਂ ਮੇਰੀ ਸਭ ਤੋਂ ਪਹਿਲਾਂ ਤਾਂ ਹੱਥ ਬੰਨ੍ਹ ਕੇ ਬੇਨਤੀ ਹੈਗੀ ਹਨਾ ਕਿ ਪਲੀਜ਼ ਜਿੰਨਾ ਕੁ ਹੋ ਸਕੇ ਓਨਾ ਕੁ ਤੁਸੀਂ ਹਨਾ ਕੈਮੀਕਲਾਂ ਤੋਂ ਬਚੋ। ਤੇ ਅਗਲੀ ਗੱਲ ਆ ਗਈ ਹਨਾ ਜਿਹੜੀ ਆਪਾਂ ਜਿੱਥੇ ਹੈਗੇ ਸੀ ਆਪਾਂ ਉੱਥੇ ਹੀ ਆ ਜਾਈਏ, ਕਿਉਂਕਿ ਮੈਂ ਥੋੜਾ ਜਿਹਾ ਫਿਰ ਲੰਬਾ ਲੰਘ ਜਾਂਦੀ ਹੁੰਦੀ ਹੈਗੀ ਹਨਾ। ਦੇਖੋ, ਉੱਥੇ ਗੁਰੂ ਸਾਹਿਬ ਜੀ ਨੂੰ ਕਲਯੁਗ ਨੇ ਕਿਹਾ ਸੀ ਕਿ ਇਹ ਸਭ ਮੇਰੇ ਯੁੱਗ ਦੇ ਵਿੱਚ ਹੋਵੇਗਾ ਹਨਾ। ਫਿਰ ਗੁਰੂ ਸਾਹਿਬ ਜੀ ਕਹਿੰਦੇ ਵੀ ਤੇਰੇ ਯੁੱਗ ਦੇ ਵਿੱਚ ਇਹ ਹੋਵੇਗਾ ਤੇ ਫਿਰ ਬਚੇਗਾ ਕੌਣ? ਤੇ ਫਿਰ ਕਲਯੁਗ ਨੇ ਕਿਹਾ ਸੀਗਾ ਕਿ ਜਿਹੜਾ ਨਾਮ ਜਪੇਗਾ, ਸਿਮਰਨ ਕਰੇਗਾ, ਜਿੱਥੇ ਸੁਖਮਨੀ ਸਾਹਿਬ ਜੀ ਦਾ ਇੱਕ ਪਾਠ ਹੋਵੇਗਾ, ਜਪਜੀ ਸਾਹਿਬ ਜੀ ਦਾ ਪਾਠ ਹੋਵੇਗਾ, ਬਾਣੀ ਪੜ੍ਹੀ ਜਾਵੇਗੀ, ਮੈਂ ਉਸ ਦੇ ਘਰ ਦੇ ਵਿੱਚ ਕਦੇ ਨਹੀਂ ਜਾਵਾਂਗਾ।
ਜਿੱਥੇ ਨਾਮ ਜਪਿਆ ਜਾਵੇਗਾ, ਮੈਂ ਉੱਥੋਂ ਕਿਨਾਰਾ ਰੱਖਾਂਗਾ। ਠੀਕ ਹੈ ਕਿ ਇਹ ਨਹੀਂ ਹੈਗਾ ਵੀ ਧਨ ਦੌਲਤ ਦੀ, ਹੈ ਨਾ, ਉਹਨਾਂ ਨੂੰ ਨਹੀਂ ਜ਼ਰੂਰਤ ਹੈਗੀ, ਪਰ ਜਿੱਥੇ ਨਾਮ ਜਪਿਆ ਜਾਂਦਾ ਹੈ ਨਾ, ਉੱਥੇ ਧਨ ਦੌਲਤ ਜਿਹੜਾ ਆਉਂਦਾ ਹੈ, ਉਹ ਕਲੇਸ਼ ਦਾ ਕਾਰਨ ਨਹੀਂ ਬਣਦਾ। ਨਹੀਂ ਤਾਂ ਤੁਸੀਂ ਦੇਖਿਆ ਹੋਣਾ ਹਨਾ, ਬਹੁਤ ਵੱਡੀਆਂ ਕਾਰਾਂ ਕੋਠੀਆਂ ਵਾਲਿਆਂ ਦੇ, ਜਿਨ੍ਹਾਂ ਦੇ ਪਤਾ ਹੀ ਨਹੀਂ ਵੀ ਕਿੰਨਾ ਕੁ ਪੈਸਾ, ਪਰ ਉਹਨਾਂ ਦੇ ਘਰੋਂ ਕਲੇਸ਼ ਇੰਨਾ ਹੈਗਾ ਕਿ ਸ਼ਾਮ ਦੀ ਰੋਟੀ ਵੀ ਖਾਣੀ ਨਸੀਬ ਨਹੀਂ ਹੁੰਦੀ ਹੈਗੀ, ਹਨਾ। ਕਿਸੇ ਨੂੰ ਪੁੱਛ ਕੇ ਦੇਖ ਲਿਓ, ਉਹ ਧਾਹਾਂ ਮਾਰ ਮਾਰ ਰੋਊਗਾ ਵੀ ਮੈਂ ਬਹੁਤ ਔਖਾ। ਮੇਰਾ ਕਹਿਣ ਦਾ ਭਾਵ ਹੈ ਵੀ ਦੁਨੀਆ ਪਤਾ ਨਹੀਂ ਕਦੋਂ ਖਤਮ ਹੋਣੀ ਹੈ, ਕਿਉਂਕਿ ਨਾ ਤਾਂ ਬਣਾਉਣ ਵਾਲੇ ਦਾ ਅੰਤ ਪਾ ਸਕੇ ਆਪਾਂ, ਨਾ ਹੀ ਖਤਮ ਕਰਨ ਵਾਲੇ ਦਾ ਅੰਤ ਪਾ ਸਕਦੇ ਹਾਂ। ਕਰਨਾ ਕੀ ਹੈਗਾ, ਹਨਾ? ਬਹੁਤ ਮਹਾਂਪੁਰਸ਼ ਦੇਖੋ ਕਹਿੰਦੇ ਹੁੰਦੇ ਨੇ, ਕਹਿੰਦੇ, "ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਬਿਰਥਾ ਨਾ ਜਾਏ।" ਤੁਸੀਂ ਨਾ ਕੋਸ਼ਿਸ਼ ਕਰੋ ਕਿ ਵੱਧ ਤੋਂ ਵੱਧ ਨਾਮ ਜਪਿਆ ਜਾਵੇ, ਵੱਧ ਤੋਂ ਵੱਧ ਸਿਮਰਨ ਕਰਿਆ ਜਾਵੇ, ਵੱਧ ਤੋਂ ਵੱਧ, ਹਨਾ, ਸੇਵਾ ਕਰੀ ਜਾਵੇ, ਤਾਂ ਕਿ ਆਪਾਂ ਅਜਿਹੀਆਂ ਆਉਣ ਵਾਲੀਆਂ ਆਧ ਵਿਆਧ, ਹਨਾ, ਦੀਆਂ ਜਿਹੜੀਆਂ ਹੈਗੀਆਂ ਨੇ, ਕਹਿੰਦੇ ਉਹਨਾਂ ਤੋਂ ਬਚ ਸਕੀਏ। ਦੇਖੋ, ਸਮੇਂ ਦਾ ਕੋਈ ਪਤਾ ਨਹੀਂ ਹੈਗਾ। ਤੁਸੀਂ ਦੇਖ ਰਹੇ ਹੋ ਕਿ ਅਮਰੀਕਾ ਇੱਕ ਬਹੁਤ ਪਾਵਰਫੁਲ, ਬਹੁਤ ਤਾਕਤਵਰ ਕੰਟਰੀ ਹੈਗਾ ਨਾ। ਤੁਹਾਨੂੰ ਪਤਾ ਹੀ ਹੈਗਾ ਵੀ ਸਾਰਿਆਂ ਨਾਲੋਂ ਵੱਧ ਤਾਕਤਵਰ ਦੇਸ਼ ਅਮਰੀਕਾ ਹੈਗਾ ਹਨਾ, ਹਰੇਕ ਦੇਸ਼ ਉਹ ਤੋਂ ਡਰਦਾ ਹੈਗਾ। ਪਰ ਤੁਹਾਨੂੰ ਪਤਾ ਵੀ ਦੇਖੋ, ਹਫਤਾ ਹੋ ਗਿਆ ਉੱਥੇ ਅੱਗ ਲੱਗੀ ਨੂੰ, ਕੋਈ ਕੁਦਰਤੀ ਤੌਰ ਤੇ ਉੱਥੇ ਅੱਗ ਲੱਗ ਗਈ ਹੈ ਨਾ, ਉਹ ਤੇ ਕਾਬੂ ਨਹੀਂ ਪਾ ਸਕਦਾ ਇਨਸਾਨ। ਆਪਦੇ ਆਪ ਨੂੰ ਕਹਿੰਦਾ ਵੀ ਪਤਾ ਨਹੀਂ ਮੈਂ ਬਹੁਤ ਤਾਕਤਵਰ ਆ, ਮੇਰੇ ਕੋਲੇ ਬਹੁਤ ਕੁਛ ਆ, ਮੈਂ ਐਂ ਕਰ ਦੂੰਗਾ। ਹੁਣ ਅਮਰੀਕਾ ਨੇ ਪਰਮਾਣੂ ਬੰਬ ਬਣਾ ਰੱਖੇ ਨੇ ਹਨਾ, ਵੀ ਮੈਂ ਤਾਂ ਇੱਕ ਬੰਬ ਸਿੱਟੂ, ਸਾਰਿਆਂ ਨੂੰ ਖਤਮ ਕਰ ਦੂੰਗਾ। ਹੁਣ ਦੇਖੋ, ਇਹ ਕੁਦਰਤ ਦੇ ਮੂਹਰੇ ਕਿਸੇ ਦੀ ਨਹੀਂ ਚੱਲਦੀ, ਚਾਹੇ ਕੋਈ ਕਿੱਡਾ ਵੀ ਵੱਡਾ ਹਨਾ ਆਪਦੇ ਆਪ ਨੂੰ ਬਣਾ ਲੇ, ਪਰ ਕੁਦਰਤ ਦੀ ਮਾਰ ਹਨਾ ਕੋਈ ਨਹੀਂ ਝੱਲ ਸਕਦਾ। ਚਾਈਨਾ ਦਾ ਪਿੱਛੇ ਤੁਸੀਂ ਦੇਖਿਆ, ਚਾਈਨਾ ਨੇ ਦੇਖੋ ਇੱਕ ਇੱਕ ਚੀਜ਼ ਦੇ ਵਿੱਚ ਹਨਾ ਮਸ਼ੀਨ ਫਿੱਟ ਕਰਤੀ ਕਿ ਤੁਹਾਨੂੰ ਇਹ ਵੀ ਨਹੀਂ ਹੈਗਾ ਵੀ ਜੇ ਤੁਸੀਂ ਨਹੁੰ ਵੀ ਕਹੋਗੇ ਨਾ, ਨਹੁੰ ਦੇ ਵਿੱਚ ਵੀ ਉਹ ਮਸ਼ੀਨ ਫਿੱਟ ਕਰ ਸਕਦੇ ਆ। ਪਰ ਤੁਸੀਂ ਪਿੱਛੇ ਦੇਖਿਆ ਕਰੋਨਾ ਨੇ ਉਹਨਾਂ ਦਾ ਕਿੰਨਾ ਬੁਰਾ ਹਾਲ ਕਰਤਾ ਸੀਗਾ। ਜਦੋਂ ਕੁਦਰਤ ਦੀ ਮਾਰ ਪੈਂਦੀ ਹੈ ਨਾ, ਬਸ ਇੱਕ ਛਿਣ ਦੇ ਵਿੱਚ ਹੀ ਸਭ ਕੁਝ ਖਤਮ ਹੋ ਜਾਂਦਾ। ਪਿੱਛੇ ਜੇ ਅੱਜ ਤੋਂ 10 ਕੁ, 12 ਸਾਲ ਪਹਿਲਾਂ ਹਨਾ, ਤੁਸੀਂ ਦੇਖਿਆ ਵੀ ਹੇਮਕੁੰਟ ਸਾਹਿਬ ਆਪਣੇ ਕਿੰਨਾ ਨੁਕਸਾਨ ਹੋਇਆ ਸੀਗਾ। ਅਸੀਂ ਉੱਥੇ ਖੁਦ ਉੱਥੇ ਹੀ ਸੀਗੇ ਸੀ ਜਦੋਂ ਉਹ ਹੋਇਆ ਸੀਗਾ। ਉਹ ਅਸੀਂ ਅੱਖੀਂ ਦੇਖਿਆ ਸੀਗਾ, ਜਦੋਂ ਕਿ ਅਸੀਂ ਰੀਠਾ ਸਾਹਿਬ ਜਾ ਰਹੇ ਸੀ ਨਾ, ਉਦੋਂ ਉਹ ਨੁਕਸਾਨ ਸੀ ਜਿਹੜਾ ਹੋਣਾ ਸ਼ੁਰੂ ਹੋ ਗਿਆ ਸੀ, ਕਿਉਂਕਿ ਵਾਹਿਗੁਰੂ ਜੀ ਨੇ ਸਾਨੂੰ ਉੱਥੋਂ ਹੇਮਕੁੰਟ ਸਾਹਿਬ ਤੋਂ ਤਾਂ ਕੱਢ ਲਿਆ ਸੀਗਾ। ਪਰ ਪਤਾ ਨਹੀਂ ਹੈ ਨਾ ਕਿੱਦਾਂ ਕਿੱਦਾਂ ਜਿਵੇਂ ਜਿਵੇਂ ਉਹਨੂੰ ਬਚਾਉਣਾ, ਜਿਹਨੂੰ ਉਹਨੇ ਖਤਮ ਕਰਨਾ ਹੈ, ਉਹਦੇ ਮੂਹਰੇ ਕਿਸੇ ਦੀ ਨਹੀਂ ਚੱਲਦੀ ਹੈਗੀ। ਕਹਿੰਦੇ, "ਜਿਸ ਠਾਕੁਰ ਸਿਉ ਨਾਹੀ ਚਾਰਾ, ਤਿਸ ਕੋ ਕੀਜੈ ਸਦ ਨਮਸਕਾਰਾ।" ਉਸ ਵਾਹਿਗੁਰੂ ਨੂੰ ਸਦਾ ਨਮਸਕਾਰ ਹੀ ਰੱਖੋ। ਇਹ ਵੀ ਬਹੁਤ ਅਫਵਾਹਾਂ ਫੈਲ ਰਹੀਆਂ ਨੇਗੀਆਂ ਵੀ ਤੁਸੀਂ ਹੈ ਨਾ 6 ਮਹੀਨਿਆਂ ਦਾ ਰਾਸ਼ਨ ਇਕੱਠਾ ਕਰ ਲਓ, ਲੋਕਡਾਊਨ ਵੀ ਲੱਗ ਸਕਦਾ ਹੈਗਾ 6 ਮਹੀਨੇ ਤੁਹਾਨੂੰ ਨਾ, ਜਿਹੜਾ 4 ਮਹੀਨੇ ਨੈਟ ਵੀ ਬਿਲਕੁਲ ਬੰਦ ਹੋ ਜਾਊਗਾ, ਵੀ ਤੁਸੀਂ ਕਿਤੇ ਵੀ ਸੰਪਰਕ ਨਹੀਂ ਕਰ ਸਕੋਗੇ, ਬੈਂਕਾਂ ਦੇ ਵਿੱਚ ਕੋਈ ਪੈਸਾ ਨਹੀਂ ਰਹਿਣਾ ਵੀ ਓਨਾ ਕੁ ਤੁਸੀਂ ਆਪਦਾ ਜੋਗਾ ਆਪਦੇ ਕੋਲੇ ਰੱਖੋ ਨਾ। ਦੇਖੋ, ਆਪਣੀਆਂ ਸਿਆਣਪਾਂ ਨਹੀਂ ਚੱਲਦੀਆਂ। ਜਪਜੀ ਸਾਹਿਬ ਜੀ ਦੇ ਵਿੱਚ ਵੀ ਤੁਸੀਂ ਹਰ ਰੋਜ਼ ਪੜ੍ਹਦੇ ਹੋ ਨਾ ਕਿ ਇਨਸਾਨ ਜਿੰਨੀਆਂ ਮਰਜ਼ੀ ਸਿਆਣਪਾਂ ਕਰ ਲੇ, ਉਹਦੀਆਂ ਸਿਆਣਪਾਂ ਨਹੀਂ ਚੱਲਦੀਆਂ। ਹੋਣਾ ਉਹੀ ਹੈ ਜਿਹੜਾ ਵਾਹਿਗੁਰੂ ਜੀ ਨੇ ਕਰਨਾ ਹੈਗਾ।
ਆਪਾਂ ਸਿਰਫ ਕੀ ਕਰ ਸਕਦੇ ਆਂਗੇ? ਆਪਾਂ ਕਰ ਸਕਦੇ ਹਾਂ ਵਾਹਿਗੁਰੂ ਜੀ ਅੱਗੇ ਬੇਨਤੀ, ਤਾਂ ਕਿ ਜਿਹੜੇ ਆਉਣ ਵਾਲਾ ਮਾੜਾ ਸਮਾਂ, ਆਉਣ ਵਾਲੇ ਦੁੱਖ ਨੇ, ਉਹਨਾਂ ਦੇ ਵਿੱਚ ਆਪਾਂ ਆਪਣੇ ਆਪ ਨੂੰ ਥੋੜਾ ਜਿਹਾ ਸਟਰੋਂਗ ਰੱਖ ਸਕੀਏ, ਹਨਾ, ਆਪਾਂ ਤਾਕਤਵਰ ਰੱਖ ਸਕੀਏ ਆਪਦੇ ਆਪ ਨੂੰ। ਦੇਖੋ, ਤੁਸੀਂ ਦੇਖਿਆ ਆਪਣੇ ਘਰ ਦੇ ਵਿੱਚ, ਹਨਾ, ਕਿਸੇ ਵੀ ਦੇ ਆਪਣੇ ਪਿਆਰੇ ਦੀ ਮੌਤ ਹੋ ਜਾਂਦੀ ਹੈਗੀ, ਹਨਾ। ਕਈ ਅਜਿਹੇ ਹੁੰਦੇ ਨੇ ਜਿਹੜੇ ਕਿ ਆਪਾਂ ਨੂੰ ਪਤਾ ਹੁੰਦਾ ਅਚਨਚੇਤ ਜਿਵੇਂ ਹੋ ਜਾਂਦਾ ਨਾ, ਉਹਦੇ ਨਾਲ ਆਪਾਂ ਨੂੰ ਅਟੈਕ ਵਗੈਰਾ ਵੀ ਹੋ ਜਾਂਦੇ ਨੇ। ਇਸ ਲਈ ਆਪਾਂ ਨੂੰ ਪਹਿਲਾਂ ਤੋਂ ਤਿਆਰ ਰਹਿਣਾ ਚਾਹੀਦਾ ਕਿ ਆਪਾਂ ਨੇ ਆਉਣ ਵਾਲਾ ਸਮਾਂ, ਵੈਸੇ ਵੀ ਆਪਾਂ ਕਹਿ ਦਿੰਦੇ ਹਾਂ ਨਾ ਵੀ ਜਿਹੜਾ ਆਉਣ ਵਾਲਾ ਸਮਾਂ ਉਹਦੇ ਵਾਸਤੇ ਆਪਾਂ ਨੂੰ ਥੋੜਾ ਬਹੁਤਾ ਜੋੜ ਕੇ ਰੱਖਣਾ ਚਾਹੀਦਾ, ਥੋੜਾ ਬਹੁਤਾ ਆਪਣੀ ਤਿਆਰੀ ਰੱਖਣੀ ਚਾਹੀਦੀ ਹੈਗੀ, ਹਨਾ। ਇਹ ਜ਼ਰੂਰ ਕਰਨਾ ਚਾਹੀਦਾ ਹੈ। ਕੋਈ ਪਤਾ ਨਹੀਂ ਹੈਗਾ, ਠੀਕ ਹੈ, ਡਰਨ ਦੀ ਲੋੜ ਨਹੀਂ ਹੈਗੀ। ਆਪਣਾ, ਹਨਾ, ਸਮਾਂ ਜਿਹੜਾ ਉਹਨੂੰ ਚੰਗੇ ਪਾਸੇ ਲਾਓ, ਨਾਮ ਜਪੋ, ਸਿਮਰਨ ਕਰੋ ਤੇ ਵੰਡ ਛਕੋ ਦਾ, ਹਨਾ, ਤੁਹਾਨੂੰ ਪਤਾ ਹੀ ਹੈਗਾ, ਤੇ ਮਿਹਨਤ ਕਰਨੀ ਆਪਣਾ ਫਰਜ਼ ਬਣਦਾ। ਜੇ ਆਪਾਂ ਕਹੀਏ ਵੀ ਆਪਾਂ ਨੂੰ ਪਤਾ ਲੱਗ ਜੇ, ਹਨਾ, ਵੀ ਆਪਣੇ ਨਾਲ ਇਹ ਹੋਣ ਵਾਲਾ ਹੈਗਾ, ਵੀ ਮੈਂ ਇਹ ਕਰ ਲੈਂਦਾ ਨਾ, ਦੇਖੋ ਪਤਾ ਜਿਹਨੂੰ ਮਰਜ਼ੀ ਹੋਵੇ, ਪਰ ਕੋਈ ਰੋਕ ਨਹੀਂ ਸਕਦਾ, ਜਿਹੜਾ ਹੋਣ ਵਾਲਾ ਹੈ ਉਹ ਹੋ ਕੇ ਹੀ ਰਹੇਗਾ। ਤੇ ਵੀਡੀਓ ਚੰਗੀ ਲੱਗੀ ਹੋਊਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਅੱਗੇ ਅੱਗੇ ਵੀ ਜ਼ਰੂਰ ਪਹੁੰਚਾਉਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।